ਮੰਮੀ ਬਿਮਾਰ।
ਲੋਕ ਕੰਮ ਨਾਲ ਨਾਲ ਸ਼ਹਿਰ ਨਾਲ
ਭਾਈ ਅੱਗੇ ਨਹੀਂ, ਅੱਗੇ ਨਹੀਂ।
नमस्कार भाई साहब जी।
ਅੰਕਲ ਜੀ ਨਾਲ।
ਆਪਾਂ ਗੇੜਾ ਕੱਢ ਲਈਏ।
अपना फोन निकालो।
ਆਓ ਮੇਰੀ ਬਾਂਹ ਅੱਗੇ ਆ ਜਾਓ। ਨਹੀਂ ਕੀ
हाँ।
ਨੇਤਾ ਜਿਹੜਾ ਤੁਸੀਂ ਕਹਿੰਦੇ ਹੋ ਨਾ, ਉਹ ਨੇਤਾ ਸ਼ਬਦ ਹਟ ਕੇ ਸੇਵਕ ਬਣ ਕੇ ਜਾ
ਬਈ ਤੁਸੀਂ ਤੁਰਦੇ ਚਲੋ। ਕਾਂਗਰਸੀ ਉਮੀਦਵਾਰ ਨੇ ਸੜਕਾਂ ਦੇ ਉੱਤੇ ਰਹਿ ਕੇ ਅਸੀਂ
ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਸਕੂਟਰੀ ਤੇ ਕੰਮ ਕੀਤਾ ਜੀ, ਸਕੂਟਰੀ ਤੇ। ਮਿੰਟ ਗੱਲ ਕਰਨਾ।
ਮੋਦੀ ਇਹ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੁੰਦਾ, ਪਰ ਜਿਹੜਾ ਤੁਸੀਂ ਨਾਂ ਲੈਤਾ ਨਾ ਨੇਤਾ ਜੀ, ਨੇਤਾ ਜੀ ਸ਼ਬਦ ਤੋਂ ਅੱਜ ਹਰੇਕ ਨੂੰ ਨਫ਼ਰਤ, ਗੁੱਸਾ ਹੈ ਵੀ ਇਹ ਬੜੇ ਬੜੇ ਬਣੇ ਆ ਨੇਤੇ, ਨਾਂ ਕਹਾਉਂਦੇ ਆਪਣਾ ਨੇਤਾ ਜੀ, ਕੰਮ ਜਿਹੜੇ ਕਰਦੇ ਆ ਉਹ ਕਿਹੜੇ ਕੰਮ ਕਰਦੇ ਆ ਇਹ? ਅੱਜ ਦੇਖੀਆਂ ਨਾ, ਜਿਹੜਾ ਸਾਡਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਕਹਿੰਦੇ ਆ ਆਮ ਆਦਮੀ ਪਾਰਟੀ ਵਾਲਾ, ਉਹਦੀਆਂ ਤਸਵੀਰਾਂ ਦੇਖੀਆਂ ਤੁਸੀਂ ਸਾਰੇ ਲੁਧਿਆਣੇ 'ਚ ਕਿਵੇਂ ਲੱਗੀਆਂ ਹੋਈਆਂ? ਕਿਵੇਂ ਲੱਗੀਆਂ ਦੱਸੋ, ਬੋਰਡਾਂ 'ਚ ਕੀ ਲੱਗਿਆ ਹੋਇਆ?
ਜੇਲ੍ਹ ਦੇ ਵਿੱਚ। ਜੇਲ੍ਹ 'ਚ ਜੀ।
ਕਿਹਦੇ ਪਿੱਛੇ ਲੱਗਿਆ ਜੀ?
ਸਲਾਖਾਂ ਵਿੱਚ।
ਸਲਾਖਾਂ ਵਿੱਚ। ਇਹਨਾਂ ਦਾ ਆਮ ਆਦਮੀ ਵਾਲਾ ਕੈਂਡੀਡੇਟ ਪ੍ਰਧਾਨ ਮੰਤਰੀ ਦੀ ਫੋਟੋ ਪਹਿਲਾਂ ਹੀ ਸਲਾਖਾਂ ਪਿੱਛੇ। ਫਿਰ ਤੁਸੀਂ ਤੁਸੀਂ ਮੈਨੂੰ ਉਹ ਬੰਦੇ ਦਾ ਦੱਸੋ ਜਿਹਦੀ ਬੇਲ ਦੋ ਤਰੀਕ ਤੱਕ ਆ, ਜਿਹਨੇ ਸਲਾਖਾਂ ਪਿੱਛੇ ਚਲੇ ਜਾਣਾ। ਤੇ ਇਹ ਆਵਾਮ ਆ ਜਿਹੜੀ, ਇਹ ਲੋਕ ਨੇ ਜਿਹੜੇ ਵੋਟਰ ਆ ਜਿਹੜਾ, ਇਸ ਕਰਕੇ ਨਫ਼ਰਤ ਆ ਵੀ ਇਹ ਨੇਤਾ ਜੀ ਆਪਣੇ ਆਪ ਨੂੰ ਕਹਾਉਂਦੇ ਆ ਤੇ ਫੋਟੋਆਂ ਜੇਲ੍ਹ ਦੇ ਮਗਰ ਬਹਿੰਦੇ ਜੇਲ੍ਹ 'ਚ ਨੇ। ਬੈਠੋ ਭੈਣ ਜੀ, ਬੈਠੋ।
ਸਰ, ਪਾਰਕ ਵਿੱਚ ਕੀ ਪ੍ਰੋਗਰਾਮ ਸੀ ਆਪਣੇ ਕਿਹਦੇ ਵਰਗੇ?
ਅੱਜ ਸਾਡੇ ਜੇ ਜਿਹੜੇ ਲੋਕ ਸਭਾ ਭਾਜਪਾ ਦੇ ਉਮੀਦਵਾਰ ਲੁਧਿਆਣਾ ਤੋਂ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਉਹ ਸਾਡੇ ਆ ਉਨਤਾਲੀ ਸੈਕਟਰ ਵਾਲੀ ਜਿਹੜੀ ਵੱਡੀ ਪਾਰਕ ਆ, ਇੱਥੇ ਸੈਰ ਕਰਨ ਦੇ ਬਹਾਨੇ ਅੱਜ ਆਏ ਸੀਗੇ ਔਰ ਸਾਰੇ ਲੋਕਾਂ ਨੂੰ ਮਿਲ ਕੇ ਗਏ ਨੇ ਔਰ ਬੜਾ ਵਧੀਆ ਜਿਹੜੇ ਇੱਥੋਂ ਦੇ ਲੋਕ ਨੇ ਉਹਨਾਂ ਨੇ ਉਹਨਾਂ ਨੂੰ ਬੜਾ ਵਧੀਆ welcome ਕੀਤਾ ਔਰ ਜਿੱਤ ਦੀ ਆਸ ਵੀ ਦਵਾਈ ਆ ਵੀ ਤੁਸੀਂ ਬਿੱਟੂ ਜੀ, ਤੁਸੀਂ ਐਤਕੀ ਜਿਹੜਾ ਚੁਣਾਵ ਹੈ ਇੱਕ ਜੂਨ ਨੂੰ, ਉਦੋਂ ਤੁਸੀਂ ਭਾਰੀ ਲੀਡ ਨਾਲ ਅਸੀਂ ਤੁਹਾਨੂੰ ਜਿਤਾਵਾਂਗੇ। ਸਾਰੇ ਨਾਲ ਨੇ। ਵਿਕਾਸ ਦੀਆਂ ਦੋ ਚਾਰ ਗੱਲਾਂ ਸੀਗੀਆਂ, ਉਹ ਵੀ ਸਾਰਿਆਂ ਨੇ ਕੀਤੀਆਂ ਨੇ ਔਰ ਇੱਕ ਬੜਾ ਵਧੀਆ ਅੱਜ ਹੁੰਗਾਰਾ ਮਿਲਿਆ ਸਾਨੂੰ ਇੱਥੋਂ।
ਸਰ, ਬੱਚਿਆਂ ਤੇ ਬਜ਼ੁਰਗਾਂ ਨੇ ਬਹੁਤ ਪਿਆਰ ਦਿੱਤਾ ਉਹਨਾਂ ਨੇ, ਉਹਦੇ ਬਾਰੇ ਕੀ ਕਹਿਣਾ?
ਬਿਲਕੁਲ, ਦੇਖੋ, ਅ, ਇੱਕ ਤਾਂ ਸੈਰ ਕਰਨ ਦੇ ਬਹਾਨੇ ਮਿਲੇ, ਇੱਕ ਬੜੇ ਬੜਾ ਵਧੀਆ ਗੱਲ ਲੱਗਦੀ ਹੈ ਇੱਕ ਤਾਂ ਆਮ ਲੋਕਾਂ 'ਚ ਉਹਨਾਂ ਨੇ ਸਾਰਿਆਂ ਨਾਲ ਬੈਠ ਕੇ ਐਕਸਰਸਾਈਜ਼ ਵੀ ਕੀਤੀ, ਗੱਲਾਂ ਬਾਤਾਂ ਵੀ ਕੀਤੀਆਂ, ਕੁਝ ਵਿਚਾਰ ਸਾਂਝੇ ਵੀ ਕੀਤੇ। ਇੱਕ ਵਧੀਆ ਮਤਲਬ ਇਨਵਾਇਰਮੈਂਟ ਮਿਲਦਾ ਸਵੇਰ ਦਾ ਟਾਈਮ। ਸਾਰੇ ਆਪਣਾ ਜਿੰਨੇ ਵੀ ਹੁੰਦੇ ਨੇ ਸਾਡੇ ਪਤਵੰਤੇ, ਸਾਡੇ ਮੋਹਤਬਰ ਬੰਦੇ ਹੁੰਦੇ ਨੇ, ਜਾਂ ਜਿੰਨਾ ਕੋਲ ਸਵੇਰੇ ਜਿਨ੍ਹਾਂ ਨੇ ਕਾਰੋਬਾਰ 'ਤੇ ਜਾਣਾ ਹੁੰਦਾ, ਉਹ ਜਦੋਂ ਸੈਰ ਕਰਦੇ ਨੇ, ਨਿਕਲਦੇ ਨੇ, ਉਦੋਂ ਇੱਕ ਮਿਲਦਾ ਬਹੁਤ ਵਧੀਆ ਮਾਹੌਲ ਮਿਲਿਆ ਅੱਜ ਇਸ ਚੀਜ਼ ਦਾ।